ਪਾਓ ਭੈਣ ਗਰੁੱਪ 'ਚ।
ਇੱਕ ਮਿੰਟ।
ਗਲੀਆਂ 'ਚ ਬਹੁਤ ਜ਼ਿਆਦਾ ਕੁੱਤੇ ਹੁੰਦੇ ਆ। ਕੁੱਤੀ ਬਾਹਰ ਚ ਆਈ ਹੈ ਸਾਰੇ ਭੈਣ ਦੇ ਪਿੱਛੇ। ਹੋਰ ਠੀਕ ਠਾਕ?
ਅਵਾਰਾ ਕੁੱਤਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਜਨਾਲੇ ਕੁੱਤਿਆਂ ਦਾ ਤਾਂ ਭਾਈ, ਅਜਨਾਲੇ ਸ਼ਹਿਰ ਦੇ ਵਿੱਚ ਕੁੱਤਿਆਂ ਦਾ ਬਹੁਤ ਬੁਰਾ ਹਾਲ ਆ। ਇਹ ਥਾਂ ਥਾਂ ਝੁਰੁੰਡ ਵੜ ਕੇ ਗਲੀਆਂ ਦੇ ਵਿੱਚ, ਸ਼ਹਿਰਾਂ ਦੇ ਮੁਹੱਲਿਆਂ 'ਚ ਬਹੁਤ ਜ਼ਿਆਦਾ ਫਿਰਦੇ ਪਏ ਨੇ। ਆਮ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਔਰ ਲੇਡੀਜ਼ ਨੂੰ, ਜੈਂਟਸ ਨੂੰ, ਇਹਨਾਂ ਨੂੰ ਬਹੁਤ ਜ਼ਿਆਦਾ ਖਤਰਾ ਵਾ। ਤੇ ਜਦੋਂ ਪੈਂਦੇ ਆ ਤੇ ਸਾਰੇ ਇਕੱਠੇ ਹੋ ਕੇ ਪੈਂਦੇ ਆ ਤੇ ਬਹੁਤ ਬੁਰਾ ਹਾਲ ਆ। ਇਹਨਾਂ ਤੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ ਆ, ਜਾਂ ਇਹਨਾਂ ਦਾ ਡਿਪਾਰਟਮੈਂਟ ਹੁੰਦਾ ਵਾ, ਇਹਨਾਂ ਦੀ ਕੋਈ ਨਸਬੰਦੀ ਹੋਣੀ ਚਾਹੀਦੀ ਆ ਤੇ ਸਰਕਾਰ ਇਹਨਾਂ ਵੱਲ ਜ਼ਰੂਰ ਧਿਆਨ ਕਰੇ। ਅਜਨਾਲੇ ਸ਼ਹਿਰ ਦਾ ਤਾਂ ਬਹੁਤ ਬੁਰਾ ਹਾਲ ਆ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਇਹਨਾਂ ਵੱਲ ਕੋਈ ਨਿੱਜੀ ਧਿਆਨ ਦਿੱਤਾ ਜਾਵੇ ਤੇ ਇਹਨਾਂ ਦਾ ਤੇ ਬਹੁਤ ਹੀ ਅਵਾਰਾ ਕੁੱਤੇ ਆ ਤੇ ਬਹੁਤ ਬੁਰਾ ਹਾਲ ਹੈ ਜੀ ਸ਼ਹਿਰ ਦੇ ਵਿੱਚ ਤੇ ਬੱਚਿਆਂ ਦਾ ਤਾਂ ਬਹੁਤ ਨੁਕਸਾਨ ਹੈ ਜੀ।
ਹਾਂਜੀ ਪੰਡਤ ਜੀ, ਕੀ ਕਹਿਣਾ ਚਾਹੁੰਦੇ ਜੀ?
ਮੈਂ ਕਹਿਣਾ ਚਾਹੁੰਦਾ ਜੀ ਕਿ हमारी गली में ना बड़े कुत्ते हो रहे हैं और एक नहीं महाराज, पहले तो पिछले साल तो एक या दो ਹੈਗੇ ਸੀ, अब सात ਅੱਠ ਗਰੁੱਪ ਘੂਮ ਰਹੇ ਇਹਨਾਂ ਦਾ। ਔਰ ਗਲੀ ਦੇ ਬਾਹਰ ਹੀ ਲੋਕਾਂ ਦੇ ਬੂਹੇ ਤੇ ਬੈਠੇ ਹੁੰਦੇ, ਉਹਨਾਂ ਦੇ ਬੱਚੇ ਜਦੋਂ ਬਾਹਰ ਨਿਕਲਦੇ ਤਾਂ ਉਹਨਾਂ ਦੇ ਪੈਂਦੇ, ਕੋਈ ਬੁੱਢੇ ਬੰਦੇ ਕੋ ਪੈ ਜਾਂਦੇ, जो कोई मंदिर आता है उनके ऊपर भी वो पड़ते हैं। हम भी कई बार निकलते हैं तो महाराज वो तो पीछे से एकदम पड़ते हैं। तो ਮੈਂ ਸਾਰਿਆਂ ਨੂੰ, ਸਰਕਾਰ ਨੂੰ ਬੇਨਤੀ ਕਰ ਰਿਹਾ ਹੂੰ ਕਿ ਇਹਨਾਂ ਨੂੰ ਜਾਂ ਤਾਂ ਚੁੱਕ ਕੇ ਕਿਤੇ ਖੁੱਲ੍ਹੇ ਥਾਂ ਤੇ ਇਹਨਾਂ ਨੂੰ ਭਜਾਓ, ਜਾਂ ਕਿਉਂਕਿ ਛੋਟੀ ਜਿਹੀ ਗਲੀ ਹੈ, ਮੰਦਰ ਲੋਕ ਸਵੇਰੇ ਸ਼ਾਮ ਆਉਂਦੇ ਹੈ, ਤਾਂ ਸਾਰਿਆਂ ਨੂੰ ਪੈਂਦੇ ਹੈ। ਇਸ ਕਰਕੇ ਬੇਨਤੀ ਹੈ ਜਾਂ ਤਾਂ ਉਹਨਾਂ ਨੂੰ ਕਿਤੇ ਦੂਰ ਰੱਖੋ ਜਾਂ ਗਲੀ ਮੁਹੱਲੇ 'ਚ। ਪਰ ਗਲੀ ਮੁਹੱਲੇ ਦਾ ਵੀ ਕਈ ਬੰਦੇ ਇਸ ਤਰ੍ਹਾਂ ਦੇ ਹੈਗੇ, ਉਹਨਾਂ ਨੂੰ ਬੜਾ ਖਾਣ ਪੀਣ ਪਾਉਂਦੇ, ਚਲੋ ਪਾਉਣਾ ਚਾਹੀਦਾ, ਪਰ ਉਹਨਾਂ ਨੂੰ ਬੂਹੇ ਤੇ ਨਹੀਂ ਰੱਖਣਾ ਚਾਹੀਦਾ। ਬੂਹੇ ਤੇ ਬੈਠੇ ਹੁੰਦੇ ਉਹ, ਜੋ ਵੀ ਕੋਈ ਨਿਕਲਦਾ ਹੈ ਤਾਂ ਉੱਥੇ ਪੈਂਦੇ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਤੁਹਾਡੀ?
ਸਰ ਇਹ ਹੈ ਕਿ ਜਾਂ ਤਾਂ ਮਹਾਰਾਜ ਉਹਨਾਂ ਨੂੰ ਕੋਈ ਨਸਬੰਦੀ ਕੀਤੀ ਜਾਵੇ ਜੋ ਕਿ ਘੱਟ ਹੋਵੇ, ਕਿਉਂਕਿ ਇੱਕ ਕੁੱਤੀ ਜੀ ਹੈਗੀ ਸੀ ਪਹਿਲੇ ਗਲੀ 'ਚ, ਜਾਂ ਤਾਂ 2-3 ਸਾਲ ਪਹਿਲੇ, ਅੱਜ ਉਹਨੇ ਬੱਚੇ ਦੇ ਦੇ ਕੇ ਕੋਈ ਘੱਟ ਤੋਂ ਘੱਟ ਨਹੀਂ ਕੋਈ 10-15 ਕਰ ਦਿਏ ਜੀ। ਸਾਰਿਆਂ ਨੂੰ ਪਤਾ ਹੈ ਗਲੀ 'ਚ।
ਕੁੱਤੀ ਸੂ ਪੈਂਦੀ ਹੈ।
10-15 ਹੋ ਗਏ ਤਾਂ 10-15 ਉਹਦੇ ਪਿੱਛੇ ਪਿੱਛੇ ਘੁੰਮੇ ਜਾਂਦੇ ਮਹਾਰਾਜ। तो ਉਹ ਬੜੇ ਬੜੇ ਵੀ ਆ ਜਾਂਦੇ ਪਤਾ ਨਹੀਂ ਕਿੱਥੋਂ ਗਰੁੱਪ ਬਣਾ ਕੇ, ਫਿਰ ਉਹ ਲੜਤੇ ਪੂਰੀ ਰਾਤ, ਇੱਥੇ ਲੋਕਾਂ ਨੂੰ ਸੌਣ ਵੀ ਨਹੀਂ ਦਿੰਦੇ, ਝਗੜਦੇ ਰਹਿੰਦੇ। ਤਾਂ ਮਹਾਰਾਜ ਆਵਾਜ਼ ਜਾਂਦੀ ਹੈ, ਸਾਰੇ ਪਰੇਸ਼ਾਨ ਹੈਗੇ। ਲੋਕੀ ਸੋਚਦੇ ਪਤਾ ਨਹੀਂ ਕੋਈ ਬੰਦਾ ਆ ਗਿਆ, ਬੰਦਾ ਤਾਂ ਕੋਈ ਨਹੀਂ ਆਂਦਾ, ਉਹ ਆਪ ਹੀ ਲੜੇ ਜਾਂਦੇ ਉਹ। ਤਾਂ ਸਾਰੇ ਬੇਨਤੀ ਹੈਗੀ ਹੈ ਕਿ ਬੁੱਢੇ ਬੰਦੇ ਨੂੰ ਪੈਂਦੇ, ਬੱਚਿਆਂ ਨੂੰ ਪੈਂਦੇ, ਸਕੂਲ ਜਾਂਦੇ, ਟਿਊਸ਼ਨ ਜਾਂਦੇ, ਇਸ ਕਰਕੇ ਬੇਨਤੀ ਹੈਗੀ ਕਿ ਇਹਨਾਂ ਨੂੰ ਚੁੱਕ ਕੇ ਕਿਤੇ ਦੂਰ ਛੱਡਿਆ ਜਾਵੇ ਇਹਨਾਂ ਨੂੰ।